ਤੇ ਟੇਟਾ ਕਰਨਾ ਕਰ ਸਕਦਾ ਉਥੇ ਸਿੱਲੀ ਗੁੜੀ ਦੇ ਵਿੱਚ ਯਾਰ ਤਾਂ ਨਾਥਿੰਗ ਯਾਰ ਤੇਲ ਚੈੱਕ ਕੀਤਾ ਹੋਇਆ ਤਾਂ ਇਦਾਂ ਗਾਰ ਥੋੜੀ ਜੰਮ ਜਾਂਦੀ ਆ ਹੈਡ ਲੀਕ ਹੋ ਗਿਆ ਸੀਗਾ ਕੱਲ ਆਪਾਂ ਸਿੱਲੀ ਗੁੜੀ ਪਹੁੰਚ ਗਏ ਸੀ ਸਿੱਲੀ ਗੁੜੀ ਸ਼ਹਿਰ ਦੇ ਵਿੱਚ ਗੁਰਦੁਆਰਾ ਸਿੱਲੀ ਗੁਰੂ ਸਿੰਘ ਕਦਾ ਇੱਥੇ ਆਪਾਂ ਨੂੰ ਜਿਹੜਾ ਰਹਿਣ ਵਾਸਤੇ ਜਗ੍ਹਾ ਮਿਲ ਗਈ ਸੀ ਤੇ ਅੱਜ ਮੋਟਰਸਾਈਕਲ ਦੀ ਜਿਹੜੀ ਆ ਉਹ ਸਰਵਿਸ ਕਰਵਾਉਣੀ ਹੈ ਇਥੇ ਕਿ 3600 ਕਿਲੋਮੀਟਰ ਤੋਂ ਉੱਤੇ ਜਿਹੜਾ ਉਹ ਚੱਲ ਗਿਆ। ਕਿ ਪਿਹਾਰ ਨਾਲ ਇੱਥੇ ਬੇਫਾਲਤੂ ਹਾਰਨ ਨਹੀਂ ਮਾਰਿਆ ਜਾਂਦਾ। ਉਹ ਇੰਗਲੈਂਡ ਦੇ ਵਿੱਚ ਚਲੀ ਜਾਂਦੀਆਂ ਗੱਡੀਆਂ ਮੋਟਰਸਾਈਕਲ ਭਾਵੇਂ ਸਪੀਡ ਬਿਲਕੁਲ ਸਲੋ ਆ 25 ਤੋਂ 30 ਦੀ ਸਪੀਡ ਆ ਕਿਉਂਕਿ ਕੰਸਟਰਕਸ਼ਨ ਚੱਲ ਰਹੀ ਆ ਤੇ ਫਿਰ ਵੀ ਜਿਹੜਾ ਹੈਗਾ ਕਿ ਕੋਈ ਹਾਰਨ ਨਹੀਂ ਮਾਰ ਰਿਹਾ ਹੈਗਾ ਚੁੱਪ ਕਰਕੇ ਇੱਕਲੀ ਜਿਹੜੇ ਪਿੱਛੇ ਤੁਰੇ ਜਾ ਰਹੇ ਨੇ। ਕੋਈ ਥਾੜੀ ਨਹੀਂ ਕਿਸੇ ਤੋਂ ਅੱਗੇ ਨਿਕਲਣ ਦੀ।

अच्छा कोई दूसरा ज्यादा चलने वाला सीधा दौर्किया चलाएंगे अभी 3800 किलोमीटर चला दिया 3800 किलोमीटर चला दिया डीजल में इससे ज्यादा नहीं चलता भैया ठीक है सिर्फ एक बारी थोड़ी सी दिक्कत आई थी क्या हेड लीक हो गया सीगा उदों दा बढ़िया चली औदा मरे दी कृपा दे नाल ਮੈਂ ਕਿਹਾ ਪਹਿਲਾਂ ਸਰਵਿਸ ਕਰਵਾ ਲਈਏ ਉਸ ਤੋਂ ਬਾਅਦ ਆ ਦੇਖਦੇ ਆ ਘੁੰਮਣ ਦਾ ਪ੍ਰੋਗਰਾਮ ਕਿਉਂਕਿ 3100 ਕਿਲੋਮੀਟਰ ਚੱਲ ਚੁੱਕਾ ਜਿਆਦਾ ਚੱਲ ਗਿਆ ਕਹਿੰਦੇ ਕਹਿੰਦੇ ਮਗਲੈਲ ਜਿਹੜਾ ਉਹ ਜਲ ਗਿਆ ਹੈ ਫਿਲਟਰ ਵਗੈਰਾ ਮੈਂ ਲੈ ਕੇ ਹੀ ਆਇਆ ਸੀਗਾ ਦੋ ਆਇਲ ਫਿਲਟਰ ਲਿਆਂਦੇ ਸੀ ਇੱਕ 에ਅਰ ਫਿਲਟਰ ਲਿਆਂਦਾ ਸੀ 에ਅਰ ਫਿਲਟਰ ਪਾ ਦਾਂਗੇ ਅਗਲੀ ਵਾਰ ਸਾਫ ਕਰਕੇ ਪਾ ਜੂ ਆਇਲ ਫਿਲਟਰਸ ਅਗਲੀ ਵਾਰ ਵੀ ਸਰਵਿਸ ਦਾ ਵੀ ਹੈਗਾ। ਸੁਭਾਉ ਨਾਲਾ ਵੀ ਹੋਇਆ। ਸੁਭਾਉ ਨੇ ਆ ਇਹਨੂੰ ਸਰਵਿਸ ਕਰਾ ਕੇ। ਇੱਕ ਇਹਦਾ ਬ੍ਰੇਕ ਲੈਦਰ ਫਸਦਾ। ਜਿੱਥੇ ਪੰਜਾਬ ਦੇ ਵਿੱਚ ਕਹਿੰਦੇ ਕਿ ਠੰਡ ਬਹੁਤ ਹੈ 0 ਡਿਗਰੀ ਤਾਪਮਨ ਰੇਟਡ ਕੀਤਾ ਗਿਆ ਉੱਥੇ ਸਿੱਧੀ ਗੁਰੀ ਦੇ ਵਿੱਚ ਜੈਕਟ ਨਾਲ ਨਹੀਂ ਆ। ਅੱਜ ਆਪਾਂ ਵੀ ਜੈਕਟ ਲਾਤੀ ਆ। ਆ ਬੰਦਾ ਮਕੈਨਿਕ ਹੈ ਇਹ ਵੀ ਟੀ-ਸ਼ਰਟ ਦੇ ਵਿੱਚ। ਹਾਂ ਜਿਹੜੀ ਆ ਉਹ ਇੱਥੇ ਨਾ ਮਾਤਰ ਹੈ ਬਿਲਕੁਲ ਮੌਸਮ ਜਿੱਦਾਂ ਦਾ ਆਪਣੇ ਮਾਰਚ ਅਪ੍ਰੈਲ ਦੇ ਵਿੱਚ ਹੁੰਦਾ ਉਦਾਂ ਦਾ ਹੀ ਮੌਸਮ ਹੋਇਆ ਹੋਇਆ ਇੱਥੇ ਬਾਕੀ ਉੱਪਰ ਤਵਾਂਗ ਵਾਲੀ ਸਾਈਡ ਤੇ ਜਾਂ ਚੁੰਗ ਥਾਂਗ ਵਾਲੀ ਸਾਈਡ ਤੇ ਜਾ ਕੇ ਜਿਹੜਾ ਪਤਾ ਲੱਗੂਗਾ ਉੱਧਰ ਕਹਿੰਦੇ ਕਿ ਥੋੜੀ ਜਿਹੀ ਠੰਡ ਹੈਗੀ ਆ ਕੱਲ ਨੂੰ ਇੱਥੋਂ ਡਾਰਜੀਲਿੰਗ ਨਿਕਲਾਂਗੇ ਹਾਂ ਜੀ ਚੱਲਦਾ ਜ਼ੋਰ ਲਗਾਓ ਕੋਲ ਲੱਗਣਾ ਪੈਂਦਾ ਹੈ ਜ਼ੋਰ ਹੈ ਨਹੀਂ ਤੁਹਾਡੇ ਪਾਸ ਵਿੱਚ

एक दो, मैं तुमको पहले ही बोला था का पीछे क्योंकि मैं मेरे को मालूम है पीछे उसके वेट है हाँ दिक्कत नहीं थी आपको ਦਿੱਕਤ ਦੇਦਾ ਤਾਂ ਕبھی-ਕبھی ਦਿੱਕਤ ਦੇਦਾ ਤਾਂ ਕبھی-ਕبھی ਬ੍ਰੇਕ ਫਸਦਾ ਥਾ ਉਹ ਦੇਖੀ ਨਾ ਫਸਾ ਹੋਇਆ ਸਪ੍ਰਿੰਗ ਟੁੱਟਾ ਹੋਇਆ ਨਿਕਲੇ ਆ ਜੀ ਆਹ ਸਪ੍ਰਿੰਗ ਟੁੱਟ ਗਿਆ ਵਿੱਚ ਦਿੱਕਤ ਤਾਂ ਕਾਫੀ ਟਾਈਮ ਦਾ ਦੇ ਰਿਹਾ ਜੀ ਮੈਂ ਉੱਥੇ ਇੱਕਦਮ ਮਕੈਨਿਕ ਨੂੰ ਦਿਖਾਇਆ ਇਹਦੇ ਨਹੀਂ ਸਹੀ ਆ ਸਹੀ ਆ हाँ बंदे को मैं खिलाया हूँ ज्यादा फस गया तो फिर मुश्किल था ना नहीं मैं इसीलिए अभी पहाड़ चढ़ना है तो इसीलिए मैंने तुमको बोला कि भाई अभी सर्विस करो इसको भी खोलो साथ में गाड़ी, बढ़िया हो गाड़ी को भी गारे खाने गारे के लिए कुछ चाहिए गाड़ी में जाना जाएगा दो दिसम्बर दो तो दिसंबर तो को निकला था डेढ़ महीना हो गया मैं ये देखो ये मैप है इधर से चल के ਬਾਕਸੇ ਲਾ ਕੇ ਕੰਮ ਜਿਹੜਾ ਊੱਖਾ ਹੋਇਆ ਪਿਆ ਬ੍ਰੇਕ ਲਾਦਰ ਬਦਲੇ ਤੇ ਪੈਰ ਚਾੜਨਾ ਮੁਸ਼ਕਲ ਤਿੰਨ ਬੰਦੇ ਲੱਗੇ ਆ ਕੰਮ ਹੀ ਊੱਖਾ ਹੋ ਰਿਹਾ ਕੰਮ झंडा लगाने के लिए मेरे को 45 दिन हो गया और अभी अभी इधर इधर पहले सिक्किम जाऊंगा उसके बाद में ये पूरा नॉर्थ ईस्ट अच्छा तो लगेगा दो महीना अच्छा दो, दो दिया इधर को में तो अभी अभी अच्छा नहीं अभी इधर भी वेदर अच्छा है अभी इधर देखो आपने तो फिर ये हाफ बाजू पहना है, है डाला है। तो डाल से, से मैं, मैं हुआ था तो अभी उतार दिया गर्मी लग रहा है तो हमारे पंजाब में तो ठंडी है अभी उत्तर भारत के उधर तो बहुत उधर तो, तो अभी जीरो डिग्री है और अभी इधर और दो महीना लगेगा

ਬਈ ਲਾਈ ਦਾੜੀ ਲਾਈ ਜੁਗਾਰ ਕਰਕੇ ਹੂੰ ਸਾਰਾ ਪਿੱਛੇ ਉਹ ਬਕਸਾ ਲਗਾਇਆ ਉਹ ਵੀ ਜੁਗਾਰ ਹੈ ਲਾਈਟ ਦਾ ਵੀ ਜੁਗਾਰ ਕੀਆ ਇਹ ਦੇਖੋ ਇਸ ਵਿੱਚ ਇਹ ਪੱਤੀ ਲੈ ਕੇ ਉਸ ਵਿੱਚ ਨਟ ਡਾਲ ਕੇ ਉਸ ਵਿੱਚ ਜੁਗਾਰ ਕਰ ਦਿੱਤਾ ਅੱਜ ਆਪਣੇ ਸਫਰ ਦਾ ਸਾਥੀ ਮੈਂ ਕਿਹਾ ਇਹਦੀ ਵੀ ਨਾ ਇਤੋ ਹੀ ਕਰਾ ਦਿਆ ਅੱਜ 1.5 ਮਹੀਨਾ ਹੋ ਗਿਆ ਆਪਾਂ ਨੂੰ ਨਿਕਲਣ ਮੈਂ ਤਾਂ ਤਵਾਤਾ ਸੀ ਮੈਂ ਕਿਹਾ ਚਲੋ ਕੰਮ ਨਿਭੜਿਆ ਲੇਕਿਨ ਧੋਣ ਤੋਂ ਬਾਅਦ ਫਿਰ ਨਵਾਂ ਕਟਾ ਖੁੱਲ ਗਿਆ ਦੇਖਦੇ ਹੁਣ ਕਿੰਨਾ ਟਾਈਮ ਲੱਗਦਾ ਇਹ ਨਟ ሉਜ਼ ਸੀਗਾ ਮਿਸਤਰੀ ਕਹਿੰਦਾ ਕਿ ਇੱਕ ਗਰਾਰੀ ਵਿੱਚੋਂ ਝੜੀ ਹੋਈ ਬਾਕੀ ਦੇਖਦੇ ਖੁੱਲ ਕੇ ਪਤਾ ਲੱਗੇਗਾ ਗਰਾਈ ਦੀ ਹੈ ਇਹ ਤੁਸੀਂ ਹੋ ਜੀ ਇਹ ਖਰਾਬ تھا

ਆ ਬੈਰਿੰਗ ਸੀ ਇੰਜਨ ਦੇ ਵਿੱਚ ਇਹ ਟੁੱਟ ਗਿਆ ਸਾਰਾ ਆ ਗੋਲੀਆਂ ਗੋਲੀਆਂ ਹੀ ਵਿੱਚ ਕਿੱਲਰੀਆਂ ਪਈਆਂ ਸੀ ਵਿੰਗੀਆਂ ਚੀਬੀਆਂ ਹੋਈਆਂ ਹੋਈਆਂ ਸਾਰੀਆਂ ਜੇ ਤਾਂ ਅੱਜ ਬਣ ਗਿਆ ਤੇ ਫਿਰ ਸਵੇਰੇ ਆਪਾਂ ਚੰਗ tang ਵੱਲੋਂ ਗੱਲ ਪਾਵਾਂਗੇ ਨਹੀਂ ਤਾਂ ਮੈਨੂੰ ਲੱਗਦਾ ਕਿ ਇੱਕ ਦਿਨ ਜਿਹੜਾ ਹੋਰ ਸੇ ਕਰਨਾ ਪਏਗਾ ਲੋ ਜੀ ਹੋ ਗਿਆ ਪਹਿ ਕੇ ਸ਼ਾਮਾਂ ਦੇ ਵੱਜ ਗਏ ਨੇ 4 ਕੱਲ ਵਾਸਤੇ ਆਪਾਂ ਤਿਆਰੀ ਵਟ ਸਕਦੇ ਆ ਬਾਕੀ ਇਹਨੂੰ ਸਟਾਰਟ ਕਰਕੇ ਇੱਕ ਵਾਰੀ ਦੇਖਦੇ ਬਾਕੀ ਉਹ ਤੋਂ ਸਟਾਰਟ ਕਰਕੇ ਇਹਨੂੰ ਇੱਕ ਵਾਰੀ ਦੇਖਦੇ ਆ ਇਹ ਜਿਹੜਾ ਸਾਰਾ ਪਤਾ ਲੱਗੇਗਾ ਹੋ ਵੀ ਹੋ ਗਿਆ ਜੀ ਠੀਕ ਆਜ ਤੇ ਹੁਣ ਆਪਾਂ ਸਵੇਰ ਨੂੰ ਵਧਾਂਗੇ ਆਪਣੇ ਅਗਲੇ ਸਥਾਨ ਕੁੰਗ ਥਾਂਗ ਦੇ ਵੱਲ ਨੂੰ ਆ ਏਜੰਸੀ ਦੇ ਵਿੱਚ ਤਾਂ ਕਦੇ ਨਹੀਂ ਜਾਣਾ ਚਾਹੀਦਾ ਏਜੰਸੀ ਦੇ ਵਿੱਚੋਂ ਸਰਵਿਸ ਕਰਵਾ ਕੇ ਲਿਆਇਆ ਸੀ ਨਾ ਤੇਲ ਚੈੱਕ ਕੀਤਾ ਬਿਲਕੁਲ ਨਹੀਂ ਹੈਗਾ ਵਿੱਚ ਤੇਲ ਆ ਜੰਮਿਆ ਹੋਇਆ ਸਾਰਾ ਪੁਰਾਣਾ ਹੀ ਪਤਾ ਨਹੀਂ ਕਦੋਂ ਦਾ ਬੰਦਾ ਜੇ ਲੈ ਕੇ ਗਿਆ ਪੈਸੇ ਪਰ ਨਹੀਂ ਕਾਦੇ ਲੈ ਲੈਂਦੇ ਆ ਸਰਵਿਸ ਦਾ 2000 ਰੁਪਇਆ ਲੈ ਲਿਆ 2000 ਤੋਂ ਉੱਤੇ ਹੀ ਬਣ ਗਈ ਸ਼ਾਇਦ 2800 ਰੁਪਇਆ ਆ ਕੰਮ ਢੱਕੇ ਦਾ ਨਹੀਂ ਕਰਦੇ ਮੈਂ ਤਾਂ ਅੱਜ ਇੱਕ ਗੱਲ ਪੱਲੇ ਪੱਲ ਲਈ ਕਿ ਬੁਲਟ ਦਾ ਕੰਮ ਕਰਾਉਣਾ ਤੇ ਬਾਹਰੋਂ ਮਕੈਨਿਕ ਦੇ ਕੋਲੋਂ ਕਰਵਾ ਲਵਾਂ ਏਜੰਸੀ ਵਾਲੇ ਢੱਕਾ ਨਹੀਂ ਧੋਰਾ ਕਰਦੇ ਪਹਿਲੇ ਦੁੱਗਣੇ ਲੈ ਲੈਂਦੇ ਆ 딱 ਮੈਨੂੰ ਪਹਿਲਾਂ ਹੀ ਸੀ ਕਿ ਬ੍ਰੇਕ ਘੱਟ ਲੱਗਦੀ ਆ ਤੇ ਮੈਂ ਹੁਣ ਇੱਥੇ ਖਿਲਾਇਆ ਮਿਸਤਰੀ ਦੇ ਕੋਲੋਂ ਜੇ ਪਿਛਲੀ ਸਰਵਿਸ ਤੇ ਜੇ ਕਹਿਣ ਵੀ ਆ ਸਾਫ਼ ਕੀਤਾ ਹੋਇਆ ਜਾਂ ਤੇਲ ਚੈੱਕ ਕੀਤਾ ਹੋਇਆ एदा गार थी जमी जा है नी देखो हवा गया? हवा निकल रही है हाँ हूं तो टाइट होना गाड़ी को एकदम बढ़िया सर्विस कर दिया गाड़ी जाएगा जिधर भी जाएगा कोई दिक्कत नहीं करेगा पंजाब जाने तक तक एकदम बढ़िया रहेगा हर गली चला के भी मजा मिलेगा काम करना है तो कार्तिक ऑप्शन में आ जाइएगा कार्तिक मोटरसाइकिल कैटल हर गली के एकदम काम होता है सिंदगूरी कमोबात नहीं सामने में काम नहीं हुआ तो दो पैसे कट ले ले काम ही नहीं हुआ तो फायदा क्या पर काटे से लेता कोई नहीं ज्यादा लेंगे कम षदन के बीच